ਹੁਣ ਦੇਖਿਓ, ਹੁਣ ਆਉਂਦੀ ਹੈ? ਕਰਿਓ ਚੈੱਕ ਪਲੀਜ਼। ਹੁਣ ਆਉਂਦੀ ਹੈ ਜੀ? ਹੁਣ ਆ ਗਈ। ਓਕੇ ਓਕੇ। ਮੈਂ ਕਿਹਾ ਤੁਹਾਡੇ ਸਬਸਕ੍ਰਾਈਬਰ ਵਧਣ ਲੱਗੇ ਕਿ ਨਾ? ਸਬਸਕ੍ਰਾਈਬਰ ਕਿੰਨੇ ਹੋ ਗਏ ਤੁਹਾਡੇ ਜਸਵਿੰਦਰ ਜੀ? ਲਾਈਵ ਸਟਾਰਟ ਕੀਤਾ, ਹੁਣ ਲੱਗੇ ਵਧਣਾ। ਚਲੋ ਵਧੀਆ, ਦੱਬ ਕੇ ਰੱਖਿਆ ਕਰੋ। ਕਿੰਨੇ ਵਜੇ ਲਾਈਵ ਹੁੰਦੇ ਹੋ? ਤਿੰਨ ਸੌ ਉਣਹੱਤਰ। ਇਹ ਤੁਸੀਂ ਨਾ ਇੰਸਟਾ ਚਲਾਉਂਦੇ ਹੋ? ਇੰਸਟਾ ਚਲਾਉਂਦੇ ਹੋ? ਇੰਸਟਾ ਤੇ ਰੀਲਾਂ ਪਾਇਆ ਕਰੋ ਤੁਸੀਂ ਆਪਣੇ ਜੋ ਵੀ ਬਣਾਉਂਦੇ ਹੋ ਬਲੌਗ, ਇੰਸਟਾ ਤੇ ਰੀਲਾਂ ਪਾ ਕੇ ਨਾ ਲਿੰਕ ਤੁਸੀਂ ਆਪਣਾ ਇਹਦਾ ਪਾਇਆ ਕਰੋ YouTube ਦਾ। ਇੰਸਟਾ ਤੇ ਜਲਦੀ ਵਾਇਰਲ ਹੁੰਦੀ ਹੈ। ਹਾਂ, ਇਹ ਵੀ ਪੰਗਾ ਹੁੰਦਾ ਨਾ। ਚਲੋ ਨਹੀਂ, ਤੁਸੀਂ ਇਦਾਂ ਨਾ ਜਿਹੜਾ ਬਲੌਗ ਬਣਾਉਂਦੇ ਹੋ, ਦੋ ਸਾਲ ਦੇ ਆ ਨਾਲੇ ਟਵਿਨ। ਓਕੇ। ਨਹੀਂ, ਤੁਸੀਂ ਨਾ ਜਿਹੜੀ, ਹਾਂ, ਜੁੜ ਗਏ ਲਾਈਵ ਦੇ ਵਿੱਚ? ਮੈਨੂੰ ਕਾਲ ਆ ਗਈ ਸੀ, ਉਹਦੇ ਕਰਕੇ ਕੱਟ ਗਿਆ ਲਾਈਵ। ਹਾਂਜੀ, ਆ ਗਏ। ਮੇਰਾ ਫੋਨ ਆ ਗਿਆ ਸੀ ਵਿੱਚ, ਉਹਦੇ ਕਰਕੇ ਕੱਟ ਗਿਆ। ਨਹੀਂ, ਤੁਸੀਂ ਜਿਹੜਾ ਬਲੌਗ ਬਣਾਉਂਦੇ ਹੋ, ਉਹ ਉਹ ਬਲੌਗ ਦੇ ਵਿੱਚੋਂ ਛੋਟੇ ਕਲਿੱਪ ਕੱਟ ਕੇ ਪਾਇਆ ਕਰੋ, ਬਣਾਉਣ ਦੀ ਲੋੜ ਨਹੀਂ ਹੈਗੀ। ਉਹ ਉਹਦੇ 'ਚ ਉਹਦੇ 'ਚੋਂ ਕੱਟ ਕੇ ਪਾ ਦਿਆ ਕਰੋ। ਦੋ ਤਿੰਨ ਟਾਈਮ ਪਾਓ, ਉਹਦੇ ਨਾਲ ਲਿੰਕ ਪਾ ਦਿਓ ਤੁਹਾਡੀ YouTube ਦਾ। ਹੁਣ ਤਾਂ ਪੰਜ ਸੌ ਤੇ ਜਾ ਕੇ ਮੋਨੀਟਾਈਜ਼ ਹੋ ਜਾਂਦਾ ਜੇ ਤੁਸੀਂ ਵਾਚ ਟਾਈਮ ਪੂਰਾ ਕਰ ਗਏ।
ਇੰਸਟਾ I D ਬਣਾ ਲਓ ਜੇ ਤੁਹਾਡੀ ਨਹੀਂ ਬਣਾਈ ਹੋਈ। ਉਹਦੇ ਨਾਲ ਤੁਸੀਂ ਨਾਲ ਲਿੰਕ ਪੇਸਟ ਕਰਕੇ ਜਿਹੜੀ ਰੀਲ ਵੀ ਪਾਉਂਗੇ ਤੁਸੀਂ, ਉਹਦੇ ਨਾਲ ਪੇਸਟ ਕਰ ਦਿਆ ਕਰੋ। ਹਾਂ, ਜਿਹੜੀ ਇੰਸਟਾ 'ਤੇ ਰੀਲ ਬਹੁਤ, ਤੁਸੀਂ ਦੇਖੋ, ਮੈਂ ਕੱਲ੍ਹ ਪਰਸੋਂ ਇੱਕ ਰੀਲ ਪਾਈ ਸੀ, ਉਹਦੇ 'ਚ ਛੋਟੀ ਕਲਿੱਪ ਸੀ ਬਿਲਕੁਲ ਜਮੀ, ਉਹ ਅੱਜ ਮਿਲੀਅਨ 'ਤੇ ਜਾ ਚੱਲ ਜਾਣੀ ਹੈ, ਅੱਸੀ ਤੋਂ ਪਲੱਸ ਕਰ ਗਈ। ਕੁਛ ਨਹੀਂ ਕੀਤਾ ਉਹਦੇ 'ਚ, ਨਾਲੇ ਤੁਸੀਂ ਦੇਖਿਓ ਕੱਖ ਨਹੀਂ ਪਾਇਆ ਉਹਦੇ 'ਚ। ਮੈਂ ਐਂ ਕਹਿਣਾ ਵੀ ਤੂੰ ਉਹਦੇ ਨਾਲ ਕੀ ਹੁੰਦਾ ਹੈ, ਉਹ ਵਾਇਰਲ ਜਲਦੀ ਹੁੰਦੀ ਆ, ਜ਼ਿਆਦਾ ਲੋਕਾਂ ਤੱਕ ਜਾਂਦੀ ਆ। ਉਹ ਤੁਹਾਡਾ ਲਿੰਕ ਚੈੱਕ ਕਰਨਗੇ, ਫਿਰ ਤੁਹਾਡੇ ਬਲੌਗ 'ਤੇ ਆਉਣਗੇ। ਸਮਝ ਰਹੇ ਮੇਰੀ ਗੱਲ? ਉਹਦੇ 'ਤੇ ਜ਼ਿਆਦਾ ਲੋਕ ਟਰਾਈ ਕਰਦੇ ਨੇ। ਤੁਸੀਂ ਆਪਣਾ YouTube ਦਾ ਲਿੰਕ ਨਾਲ ਪੇਸਟ ਕਰਤਾ ਉੱਥੇ, ਹੁਣ ਉਹਦੇ 'ਤੇ ਬਹੁਤ ਤੇਜ਼ ਵਾਇਰਲ ਹੁੰਦੀ ਹੈ ਜਿਹੜੀ ਰੀਲ ਆਪਾਂ ਪਾਉਂਦੇ ਹਾਂ। ਤਾਂ ਕਰਕੇ ਜਿਹੜਾ ਤੁਸੀਂ ਬਲੌਗ ਪਾਉਂਦੇ ਹੋ, ਉਹਦਾ ਕੱਟ ਕੇ ਉੱਤੇ ਉੱਤੇ ਟਾਈਟਲ ਲਿਖਤਾ ਉਹਦੇ ਵੀ ਜਿਹੜੀ ਫੁੱਲ ਵੀਡੀਓ ਆਪਣੀ ਇੰਸਟਾ ਉਹਦੇ 'ਤੇ ਦੇਖੋ YouTube ਦੇ ਉੱਤੇ। ਹੁਣ ਗੱਲ ਸਮਝੀ? ਜਿਹੜੀ ਤੁਸੀਂ ਉਹਤੇ ਰੀਲ ਪਾਉਂਗੇ, ਉਹਦੇ ਰੀਲ ਦੇ ਉੱਤੇ ਲਿਖ ਦਿਆ ਕਰੋ ਵੀ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਉਹਤੇ ਦੇਖ ਸਕਦੇ ਹੋ ਆਪਣੇ YouTube channel ਦੇ ਉੱਤੇ, ਆਪਣੇ ਆਪ ਜਾਊਗੀ ਉੱਥੇ। ਫਿਰ ਦੇਖਿਓ ਤੁਸੀਂ, ਨਾਲੇ ਤੁਹਾਡੇ ਪੱਕੇ ਸਬਸਕ੍ਰਾਈਬਰ ਹੋਣਗੇ। ਠੀਕ ਹੈ? ਸਪੈਸ਼ਲ ਰੀਲਾਂ ਨਾ ਬਣਾਓ ਤੁਸੀਂ। ਉੱਦਾਂ ਮੈਂ ਆਪਣੀ ਵੀਡੀਓ 'ਚੋਂ ਕੱਟ ਕੇ ਪਾਉਣਾ ਹੁੰਦਾ, ਮਤਲਬ ਕੋਈ ਇੱਕ ਹਿੰਟ ਪਾ ਦਿਓ ਉਹਦੇ 'ਚੋਂ ਕੱਟ ਕੇ, ਉਹ ਵਧੀਆ। ਹੁਣ ਰੀਲਾਂ ਬਣਾਉਣ ਲੱਗ ਗਏ, ਫਿਰ ਤਾਂ ਤੁਸੀਂ ਕੰਮ ਕਰੀ ਖੜ੍ਹੇ ਹੋ, ਫਿਰ ਨਹੀਂ ਬੱਚੇ ਪਲਦੇ। ਰੀਲਾਂ ਬਣਾਓ ਨਾ ਸਪੈਸ਼ਲ, ਕੱਟ ਕੇ ਪਾਓ ਤੁਸੀਂ ਜਿਹੜਾ ਵਲੌਗ ਬਣਾਉਂਦੇ ਹੋ। ਤੁਸੀਂ ਟਰਾਈ ਕਰਕੇ ਦੇਖੋ ਕਿੰਨੀ ਚੱਲੂਗੀ। ਪਹਿਲਾਂ ਜਦੋਂ ਸ਼ੁਰੂ ਆ, ਸ਼ੁਰੂ ਦੇ ਵਿੱਚ ਤੁਹਾਨੂੰ ਐ ਲੱਗੂਗਾ, ਜਦੋਂ ਇੱਕ ਵਾਰੀ ਚੱਲ ਪਿਆ ਵੀ ਇੰਸਟਾ 'ਤੇ ਆਉਣ ਲੱਗ ਗਿਆ, ਜਦੋਂ ਇੰਸਟਾ ਵਾਲੇ ਫੋਲੋਅਰ ਆਉਣ ਲੱਗ ਗਏ ਤੁਹਾਡੇ, ਪੂਰੀ ਹਨੇਰੀ ਲਿਆ ਦੇਣਗੇ। ਠੀਕ ਹੈ ਜੀ। ਇੰਸਟਾ ਤੇਜ਼ ਚੱਲਦਾ ਸਾਰੀਆਂ ਸਾਈਟਾਂ ਨਾਲੋਂ, ਉਹਨੂੰ ਹਰ ਇੱਕ ਦੇਖ ਰਿਹਾ। YouTube ਹਰ ਇੱਕ ਨਹੀਂ ਦੇਖਦਾ, ਫੇਸਬੁੱਕ ਹਰ ਇੱਕ ਨਹੀਂ ਦੇਖਦਾ, ਇੰਸਟਾ ਸਾਰੇ ਚਲਾਉਂਦੇ ਆ। ਅਮਨ, ਕੀ ਹਾਲ ਆ ਪੁੱਤ ਓਏ? ਹੈਲੋ ਹੈਲੋ, ਕੀ ਹਾਲ ਚਾਲ ਅਮਨ?
ਖਾਣਾ ਖਾ ਲਿਆ ਦੁਪਹਿਰ ਦਾ? ਖਾ ਰਹੇ ਸੀ ਨਾਲ ਨਾਲ ਤੁਹਾਡਾ ਲਾਈਵ ਤੇ। ਚਲੋ ਕੋਈ ਗੱਲ ਨਹੀਂ। ਤੇ ਮੈਂ ਜਵਾਕ ਨੂੰ ਕਹਿ ਰਿਹਾ ਸੀ, ਆ ਬੱਚਾ ਇੱਕ ਨਾਲ ਅਮਨ, ਇਹ ਹੈਗਾ ਸੰਗਰੂਰ ਤੋਂ, ਕਿਉਂਕਿ ਮੈਂ ਤਾਂ ਖਾਣਾ ਖਾ ਕੇ ਬੈਠਦਾ ਹੁੰਦਾ ਦੋ ਵਜੇ, ਪੱਕਾ ਟਾਈਮ ਆਪਣਾ, ਅਤੇ ਰਾਤ ਨੂੰ ਨੌ ਵਜੇ ਵਾਲਾ ਵੀ ਪੱਕਾ ਹੀ ਹੈ। ਰਾਤ ਨੂੰ ਨੌ ਵਜੇ ਜਿਹੜੇ ਉਹ ਅਲੱਗ ਜੁੜਦੇ ਆ ਮੇਰੇ ਨਾਲ ਆਪਣਾ। ਹੁਣ ਫੇਸਬੁੱਕ 'ਤੇ ਵੀ ਲਾਈਵ ਕਰਿਆ ਕਰਾਂਗੇ ਅਸੀਂ। ਮੇਰਾ ਫੇਸਬੁੱਕ ਪੇਜ ਵੀ ਬਣਿਆ ਹੋਇਆ, ਉਹ 'ਤੇ ਵੱਖਰੀ ਅਪਡੇਟ ਹੁੰਦੀ ਆ ਥੋੜ੍ਹੀ ਜਿਹੀ, ਉਹਨੂੰ ਵੀ ਤੁਸੀਂ ਫੋਲੋ ਕਰ ਲਿਓ ਜੇ ਚਲਾਉਂਦੇ ਹੋ ਤਾਂ। ਤੁਸੀਂ ਜਿਹੜੇ ਬਲੌਗ ਕਿਹੜੀ ਕਿਹੜੀ ਚੀਜ਼ ਇਕੱਲੇ ਕੁਕਿੰਗ ਦੇ ਬਣਾਉਂਦੇ ਹੋ? ਜਿਹੜੇ ਤੁਸੀਂ ਬਲੌਗ ਇਕੱਲੀ ਕੁਕਿੰਗ ਦੇ ਬਣਾਉਂਦੇ ਹੋ ਜਾਂ ਹੋਰ ਵੀ ਬਣਾਉਂਦੇ ਹੋ? ਹਾਂ, ਇੱਕ ਗੱਲ ਹੈਗੀ ਆ, ਜਿਹੜਾ ਬੇਬੀ ਵਾਲਾ ਬਲੌਗ ਹੈ ਇਹ ਬਹੁਤ ਘੱਟ ਲੋਕਾਂ ਦਾ ਬਣਾਇਆ ਹੈ। ਉਹਦੇ 'ਚ ਤੁਸੀਂ ਕੇਅਰ ਨੂੰ ਲੈ ਕੇ ਬਣਾਓ ਸਾਰੇ ਜਿੰਨੇ, ਉਹਦੀ ਸਟੋਰੀ ਬਣਾਇਆ ਕਰੋ ਤੁਸੀਂ। ਆਹ ਦੇਖੋ, ਵਧੀਆ ਚੀਜ਼ ਮਿਲ ਗਈ ਤੁਹਾਡੀ ਗੱਲ ਤੋਂ। ਜਿਹੜਾ ਬੇਬੀ ਦਾ ਤੁਸੀਂ ਬਣਾਉਂਦੇ ਹੋ ਕੋਈ ਵੀ, ਉਹਦੀ ਇੱਕ ਇੱਕ ਚੀਜ਼ ਦਾ ਕੋਈ ਸ਼ਾਰਟ ਬਣਾਇਆ ਕਰੋ, ਨਾਲੇ YouTube 'ਤੇ ਨਾਲੇ ਇੰਸਟਾ 'ਤੇ। ਕੋਈ ਸ਼ਰਾਰਤ ਕਰਦਾ ਬੇਬੀ, ਕਈ ਵਾਰੀ ਅਹੀਆਂ ਚੀਜ਼ਾਂ ਹੁੰਦੀਆਂ, ਨੋਟ ਰੱਖਿਆ ਕਰੋ ਤੁਸੀਂ ਵੀ ਕੋਈ ਵੱਖਰੀ ਜਿਹੀ ਗੱਲ ਕਰਦਾ ਹੈਗਾ ਹੈ ਨਾ, ਉਹਨੂੰ ਤੁਸੀਂ ਨਾਲ ਦੀ ਨਾਲ ਪੋਸਟ ਕਰੋ। ਇਹ ਬੇਬੀ ਵਾਲੇ ਬਹੁ ਬਲੌਗ ਬਹੁਤ ਘੱਟ ਨੇ, ਵੀ ਜਿਵੇਂ ਛੋਟੇ ਬੇਬੀ ਨੇ, ਜਿਹੜੀ ਨਵੀਂ ਫੀਮੇਲ ਜੋ ਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਵਾਸਤੇ ਵੀ ਇੱਦਾਂ ਇੱਦਾਂ ਆਪਾਂ ਆਹ ਗੱਲ ਦੀ ਆਹ ਕੇਅਰ ਕਰਨੀ ਆ ਹੈ ਨਾ, ਵੀ ਚੱਕਣ ਦੇ ਤਰੀਕੇ ਦੱਸੋ ਉਹਨੂੰ, ਵੀ ਜੇ ਐਵੇਂ ਚੱਕਾਂਗੇ। ਮੈਂ ਵੈਸੇ ਤੁਹਾਨੂੰ ਸਲਾਹ ਨਹੀਂ ਦਿੰਦਾ ਹੈਗਾ, ਵੈਸੇ ਗੱਲ ਕਰ ਰਿਹਾ ਮੈਂ, ਉਹ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਮੇਰੇ ਨਾਲੋਂ ਜ਼ਿਆਦਾ ਮਤਲਬ ਸਮਝਦਾਰ ਹੋਵੋਗੇ ਵੀ ਇਹਨੂੰ ਇੱਦਾਂ ਚੱਕਣਾ ਚਾਹੀਦਾ, ਇਸ ਤਰੀਕੇ ਨਾਲ ਇਹਨੂੰ ਹੈਂਡਲ ਕਰ ਸਕਦੇ ਆਪਾਂ ਵਧੀਆ, ਵੀ ਇਸ ਤਰ੍ਹਾਂ ਬੱਚਾ। ਹੁਣ ਜਿਵੇਂ ਛੋਟੇ ਬੱਚੇ ਹੁੰਦੇ ਨੇ, ਛੋਟੇ ਬੱਚਿਆਂ ਨੂੰ ਕਈ ਵਾਰੀ ਇੱਥੋਂ ਇੱਧਰ ਲਾ ਕੇ ਚੱਕ, ਜਿਵੇਂ ਪਹਿਲਾਂ ਚੱਕਦੇ ਸੀ ਨਾ। ਇੱਕ ਮੈਂ ਤੁਹਾਨੂੰ ਹੋਰ ਦੱਸਦਾ ਗੱਲ ਜਿਹੜੀ ਅਜੇ ਤੱਕ ਕਰੀ ਨਹੀਂ ਕਿਸੇ ਨੇ।
ਜਿਹੜੇ ਬੌਕਰਾਂ ਦੇ ਵਿੱਚ ਬੱਚੇ ਘੁਮਾਉਂਦੇ ਨੇ, ਬਹੁਤ ਨੁਕਸਾਨਦੇਹ ਆ ਉਹ, ਅੱਗੇ ਜਾ ਕੇ ਬੜਾ ਇਹਦਾ ਜੱਬ ਸਿੜਨਗੇ। ਇਹ ਇਹ ਚੀਜ਼ਾਂ ਦੇ ਤੁਸੀਂ ਬਲੌਗ ਬਣਾਓ, ਮੈਂ ਸ਼ੁਰੂ ਕਰੂੰਗਾ, ਨਹੀਂ ਤਾਂ ਫਿਰ ਜਿਹੜੀ ਜਿਹੜੀ ਸਮਝਦੇ ਹੋ ਤੁਸੀਂ, ਜਿਹੜੇ ਬੌਕਰਾਂ ਦੇ ਵਿੱਚ ਬੱਚੇ ਖਿਡਾਉਂਦੇ ਆ, ਉਹ ਉਹਦੇ 'ਚ ਪਾ ਕੇ ਰੱਖਦੇ ਆ, ਉਹ ਬਹੁਤ ਨੁਕਸਾਨਦੇਹ ਹੋਣਗੇ। ਜਿਵੇਂ ਛੋਟੇ ਬੱਚਿਆਂ ਦੇ ਨੇੜੇ ਮੋਬਾਇਲ ਕਈ ਵਾਰੀ ਪਿਆ, ਤੁਸੀਂ ਉਹਨੂੰ ਚੱਕ ਕੇ ਪਰਾਂ ਰੱਖੋ, ਉਹਦੇ 'ਤੇ ਮੈਸੇਜ ਦਿਓ ਵੀ ਇਹ ਹਾਨੀਕਾਰਕ ਹੈ, ਬ੍ਰੇਨ 'ਤੇ ਅਸਰ ਹੁੰਦਾ ਬਹੁਤ। ਇਹਨਾਂ ਨੂੰ ਇੰਟਰਸਟ ਨਾਲ ਦੇਖਣਗੇ ਲੋਕ। ਜਿਵੇਂ ਅੱਜ ਕੱਲ੍ਹ ਇੱਕ ਦਿੱਕਤ ਆ ਰਹੀ ਹੈ, ਤੁਹਾਨੂੰ ਪਤਾ ਬੱਚਿਆਂ ਦੇ ਵਿੱਚ ਡਿਸਆਰਡਰ ਬੱਚੇ ਪੈਦਾ ਹੋ ਰਹੇ ਨੇ ਜ਼ਿਆਦਾਤਰ, ਸੱਤਰ ਪਰਸੈਂਟ 'ਤੇ ਐਵਰੇਜ ਆ ਗਈ। ਇਸ ਦੇ ਮੈਂ ਵੀਡੀਓ ਬਣਾਉਣੀ ਹੈ ਇਸ ਟੌਪਿਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋਗੇ ਵੀ ਬੱਚਿਆਂ ਦੇ ਵਿੱਚ ਇਹ ਚੀਜ਼ ਦੀ ਬਹੁਤ ਦਿੱਕਤ ਆ ਰਹੀ ਹੈ। ਜਿਹੜੇ ਨਵੀਂ ਪਨੀਰੀ ਹੋ ਰਹੀ ਹੈ ਹੁਣ ਅੱਜ ਕੱਲ੍ਹ ਬੱਚੇ ਆ ਰਹੇ ਨੇ, ਉਹ ਸਿਰਫ ਉਹਦੇ ਉਹਦੇ ਕਾਰਨ ਮਦਰ ਹੈ, ਉਹਨਾਂ ਦੀ ਜਿਹੜੀ ਅਟੈਚਮੈਂਟ ਨਹੀਂ ਹੁੰਦੀ ਹੈਗੀ। ਇਹ ਚੀਜ਼ਾਂ ਤੁਸੀਂ ਨੋਟ ਕਰੋ, ਜਿਹੜੀ ਉਹਨਾਂ ਦੀ ਮਦਰ ਦੇ ਨਾਲ ਅਟੈਚਮੈਂਟ ਹੁੰਦੀ ਹੈ ਉਹ ਪ੍ਰੋਪਰ ਨਹੀਂ ਹੋ ਰਹੀ, ਉਹਦਾ ਕਾਰਨ ਇਹੀ ਹੈ। ਉਹ ਉਹ ਫਿਰ ਹੌਲੀ ਹੌਲੀ ਨਾ ਉਹ ਡਿਸਆਰਡਰ ਹੀ ਹੋਈ ਜਾਣਗੇ, ਬਾਅਦ ਦੇ ਵਿੱਚ ਚੀਕਾਂ ਪੈਂਦੀਆਂ ਦੇਖਿਓ ਤੁਸੀਂ, ਪੰਜਾਬ 'ਚ ਖਾਸ ਕਰਕੇ ਬਹੁਤ ਬੁਰਾ ਹਾਲ ਹੋਣਾ। ਕਿਉਂਕਿ ਕੋਈ ਵੀ ਚੀਜ਼ ਆ, ਜਿਵੇਂ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹੁੰਦੇ ਆ ਨਾ, ਜਦੋਂ ਆਪਾਂ ਟਾਈਮ ਟੂ ਟਾਈਮ ਜਾ ਰਹੇ ਹਾਂਗੇ ਰਿਸ਼ਤੇਦਾਰੀ ਬਣੀ ਰਹਿੰਦੀ ਆ, ਜਦੋਂ ਲੰਬਾ ਸਮਾਂ 'ਤੇ ਜਾਂਦੇ ਹਾਂ ਉਦੋਂ ਪਿਆਰ ਆਟੋਮੈਟਿਕ ਹੀ ਘੱਟ ਜਾਂਦਾ ਹੁੰਦਾ, ਉਹਨਾਂ ਦੀ ਅਟੈਚਮੈਂਟ ਘੱਟ ਜਾਂਦੀ ਆ, ਫੋਨ ਕਾਲਜ ਘੱਟ ਜਾਂਦੀਆਂ ਨੇ, ਉਹਨਾਂ ਦਾ ਮੋਹ ਆਉਣੋਂ ਹਟ ਜਾਂਦਾ ਆਟੋਮੈਟਿਕ ਹੀ। ਸੇਮ ਪੋਜੀਸ਼ਨ ਆ ਜਿਹੜੇ ਨਵੇਂ ਬੱਚੇ ਪੈਦਾ ਹੁੰਦੇ ਹੈਗੇ ਅੱਜ ਕੱਲ੍ਹ, ਵੀਡੀਓ ਦੀ ਅਟੈਚਮੈਂਟ ਨਹੀਂ ਹੋ ਰਹੀ, ਉਹ ਡਿਸਆਰਡਰ ਕਿਉਂ ਹੋ ਰਹੇ ਨੇ? ਇਸੇ ਕਾਰਨ ਕਰਕੇ ਨੇ। ਜਿਹੜੀ ਮਦਰ ਹੈ ਉਹ ਕਿਤੇ ਨਾ ਕਿਤੇ ਗੈਰ ਹਾਜ਼ਰ ਹੈ ਬੱਚੇ ਤੋਂ, ਚੱਕਦੀ ਨਹੀਂ ਉਹਨੂੰ, ਉਹਦੀ ਸਮੈਲ ਨਹੀਂ ਆਉਂਦੀ ਉਹਦੇ 'ਚ, ਸਮੈਲ ਨਾਲ ਹੀ ਲਗਾਓ ਹੁੰਦਾ। ਤੁਸੀਂ ਦੇਖਿਆ ਕਰੋ, ਚਾਰ ਬੰਦੇ ਖੜ੍ਹੇ ਹੁੰਦੇ, ਜਦੋਂ ਮਦਰ ਖੜ੍ਹੀ ਹੁੰਦੀ ਹੈ ਬੱਚਾ ਉਹਦੀ ਪਲਟ ਜਾਂਦਾ ਹੁੰਦਾ। ਉਹਦੀ ਜਿਹੜੀ ਬਾਡੀ ਫਰੈਗਰੈਂਸ ਕਹਿ ਲਓ ਚਾਹੀਦੀ, ਉਹਦੀ ਬਾਡੀ ਦੀ ਸਮੈਲ ਕਹਿ ਲਓ ਚਾਹੀਦੀ, ਉਹਦੇ ਨਾਲ ਹੀ ਅਟੈਚਮੈਂਟ ਹੁੰਦੀ ਹੈ। ਇਹਨਾਂ ਨੇ ਬੌਕਰ 'ਚ ਧਰਤੇ ਚੱਕ ਕੇ ਜਵਾਕ। ਤੂੰ ਦੂਜੀ ਗੱਲ, ਜਿਹੜੀ ਬਾਈ ਕੋਲੇ ਪਲਦੇ ਨੇ ਸਾਰੇ ਬੱਚੇ, ਬਾਈਆਂ ਰੱਖੀਆਂ ਨੇ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਅਮਨ, ਹੁਣ ਮੈਂ YouTube 'ਤੇ ਲਾਈਵ ਹੋ ਰਿਹਾ, ਹੁਣ ਕੱਟ ਕੇ ਕਿਵੇਂ ਲਾਈਵ ਹੋਵਾਂ? ਹੁਣੀ ਲਾਈਵ ਹੋਇਆ ਹਜੇ ਮੈਂ, ਸ਼ਾਮ ਨੂੰ ਹੋ ਜਾਂਗੇ ਲਾਈਵ, ਠੀਕ ਹੈ? ਫੇਸਬੁੱਕ 'ਤੇ ਸ਼ਾਮ ਨੂੰ ਪੱਕਾ ਲਾਈਵ ਹੋਊਂਗਾ।
ਇਹ ਦੁਪਹਿਰ ਵਾਲਾ ਟਾਈਮ ਜਿਹੜਾ ਦੋ ਵਜੇ ਦਾ ਮੇਰਾ YouTube ਤੇ ਹੀ ਹੈ, ਰਾਤ ਵਾਲਾ ਮੈਂ ਬਦਲ ਲੈਂਦਾ। ਜਿਹੜਾ ਨੌ ਵਜੇ ਵਾਲਾ ਲਾਈਵ ਆ ਉੱਤੇ ਉਹਦੇ ਵਿੱਚ ਆ ਜੀ। ਹੋਰ ਸੁਣਾ, ਤੇਰੇ ਨਾਲ ਗੱਲਬਾਤ ਕਰਦਾ ਮੈਂ, ਦੱਸੋ ਕੀ ਹਾਲ ਚਾਲ ਹੈ ਤੇਰਾ? ਅੱਜ ਕੀ ਪੜ੍ਹਿਆ ਫਿਰ ਅਮਨ? ਪੜ੍ਹਾਈ ਕੀਤੀ ਅੱਜ? ਹੂੰ, ਮੈਥ ਪੜ੍ਹਿਆ, ਵਧੀਆ ਗੱਲਬਾਤ ਹੈ। ਐਕਸਰਸਾਈਜ਼ ਐਕਸਰਸਾਈਜ਼ ਕੀਤੀ? ਐਕਸਰਸਾਈਜ਼ ਕੀਤੀ ਜਾਂ ਨਹੀਂ ਆ, ਦੱਸ ਮੈਨੂੰ। ਡਾਂਡੇਲੀ ਸੀਰੀਅਲ ਸੀਰੀਅਲ ਦੇਖਿਆ ਸੀਗਾ? ਸੀਰੀਅਲ ਚੋਂ ਕੀ ਕੱਢੇਗਾ? ਮੈਂ ਤਾਂ ਇਹ ਕਹਿਣਾ ਵੀ ਐਕਸਰਸਾਈਜ਼ ਕੀਤੀ ਅੱਜ? ਕਹਿੰਦਾ ਡਾਂਡੇਲੀ ਸੀਰੀਅਲ, ਇਹ ਕਿਹੜਾ ਚੱਲ ਪਿਆ? ਮੈਂ ਤਾਂ ਦੇਖਦਾ ਨਹੀਂ, ਸਾਡੇ ਤਾਂ ਟੀਵੀ ਹੈ ਨਹੀਂਗਾ। ਹੁਣ ਡਿਲੀਟ ਕਰਤਾ। ਇਦਾਂ ਡੇਲੀ ਕਿਹੜਾ ਸੀਰੀਅਲ ਆ ਗਿਆ? ਆਏ ਜਿਹਨੇ ਆਉਣਾ, ਫਿਰ ਟਾਈਮ ਮੇਰਾ ਘਟਦਾ ਜਾਂਦਾ ਹੁਣ। ਸਾਹਿਲ ਅੰਕਲ ਜੀ, ਤੁਸੀਂ ਕਿਸ ਦਾ ਕੰਮ ਕਰਦੇ ਹੋ? ਬਿਜਲੀ ਦਾ। ਹਾਂਜੀ, ਸਾਰੇ ਸੱਜਣਾ ਨੂੰ ਕਹਿ ਦਿਓ ਫੇਸਬੁੱਕ ਤੇ ਲਾਈਵ ਆ ਜਾਣਗੇ, ਨਹੀਂ ਮੈਂ ਲਾਈਵ ਕਰਤਾ, ਤੁਸੀਂ ਆ ਜਾਓ। ਓਕੇ ਓਕੇ ਸਾਹਿਲ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਸਾਹਿਲ ਕਿੱਥੋਂ ਬਿਲੋਂਗ ਕਰਦਾ? ਸੰਜੇ ਕਪੂਰ ਪਾਜੀ, ਜੈ ਸ਼੍ਰੀ ਰਾਮ। ਰਾਧੇ ਰਾਧੇ ਜੀ, ਕੀ ਹਾਲ ਹੈ? ਸੰਜੇ ਕਪੂਰ ਜੀ, welcome ਤੁਹਾਡਾ, ਪਹਿਲੀ ਵਾਰੀ ਲਾਈਵ ਚ ਆਏ ਹੋ? ਵਧੀਆ, ਪਹਿਲੀ ਵਾਰੀ ਲਾਈਵ ਚ ਆਏ ਹੋ?
ਯਾਰ ਜੀ, ਉਹ ਡਾਕਟਰ ਦੇਖ ਕੇ ਹੀ ਆਓ।
ਇੱਕ ਮਿੰਟ ਜੀ, ਆਉਣਾ ਮੈਂ। ਹਾਂਜੀ, ਕਿੱਥੋਂ ਬਿਲੋਂਗ ਕਰਦੇ ਹੋ?
ਆ ਜਾਓ ਜਮਾ ਜੀ।
ਕਿੱਥੋਂ ਬਿਲੋਂਗ ਕਰਦੇ ਜੀ ਆਪਾਂ? ਪੰਜਾਬ ਤੋਂ। ਪੰਜਾਬ ਦੀ ਕਿਹੜੀ ਕਿਹੜੇ ਡਿਸਟ੍ਰਿਕਟ ਦੇ ਵਿੱਚੋਂ? ਮੈਂ ਵੀ ਪੰਜਾਬ ਤੋਂ ਹੀ ਹਾਂ। ਮੈਂ ਵੀ ਪੰਜਾਬ ਤੋਂ ਹਾਂ ਜੀ। ਪੰਜਾਬ ਦੀ ਕਿਹੜੀ ਜਗ੍ਹਾ ਤੋਂ? ਤਰਨ ਤਾਰਨ ਤੋਂ। ਵਾਹ ਜੀ ਵਾਹ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ?